ਬਾਈ ਜੀ ਰਾਮ ਰਾਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਲੱਗੇ ਅੱਜ ਰੋਟੀ ਸਬਜ਼ੀ ਬਣਾਉਣ ਸਾਲ ਬਾਅਦ, ਪੂਰੇ ਇੱਕ ਸਾਲ ਬਾਅਦ। ਉਹ ਵੀ ਭਾਜੀ ਟੱਕਰ ਗਿਆ ਅੱਜ ਸਾਡਾ, ਤਾਂ ਕਰਕੇ।
ਨੀਟੂ ਸਿੰਘ MTC।
Neetu Singh MTC ਵਾਲਾ।
ਰਾਮ ਰਾਮ ਸਭੇ ਭਾਈਆਂ ਤੇ।
ਆ ਚੈੱਕ ਕਰੋ। ਬਾਕੀ ਤੁਹਾਨੂੰ ਦੱਸਦੇ ਬਾਅਦ ਚ ਸਰਪ੍ਰਾਈਜ਼ ਹੈ ਕਿਆ ਲੱਗੇ ਬਣਾਉਣ ਆਪਾਂ। ਬਾਕੀ ਦੇਖਦੇ, ਹਲੇ ਸੋਚ ਹੈ ਨਹੀਂ ਕਿਆ ਬਣਾਉਣਾ ਕਿਆ ਨਹੀਂ। ਲਓ ਬਾਈ, ਅਸੀਂ ਲੱਗੇ ਆਲੂ ਪਨੀਰ ਬਣਾਉਣ। ਆਹ ਦੇਖ ਲਓ।
ਤੁਸੀਂ ਤਾਂ ਕਦੀ ਦੇਖਿਆ ਨਹੀਂ ਹੋਣਾ।
ਨਾ ਨਾ, ਦੇਖਿਆ ਲੋਕਾਂ ਨੇ। ਆਹ ਟਮਾਟਰ ਆ ਲੱਗਿਆ ਬਾਈ ਤੜਕਾ ਲਾਣ, ਕਰੋ ਚੈੱਕ। ਲੈ ਵੀ ਮਿੰਟੂ ਉਸਤਾਦ ਨੇ ਗੁੰਨ ਲਿਆ ਆਟਾ, ਸਬਜ਼ੀ ਹੋ ਗਈ ਸਾਡੀ ਤਿਆਰ। ਉਹ ਬਣ ਗਈ ਸਬਜ਼ੀ। ਆ ਮਿੰਟੂ ਉਸਤਾਦ ਲੱਗਿਆ ਰੋਟੀਆਂ ਬਣਾਉਣ। ਆਟਾ ਗੁੰਨੂਗਾ, ਫਿਰ ਰੋਟੀਆਂ ਬਣਾਊਗਾ। ਮੈਨੂੰ ਕਹਿੰਦਾ ਰਹਿਣ ਦੇ ਤੂੰ ਭਰਾ। ਦੇਖਦੇ ਆਂ ਅੱਗੇ ਕਿਆ ਬਣਦਾ ਫਿਰ। ਲਓ ਜੀ, ਆਪਾਂ ਲਾਤੇ ਫੁਲਕੇ ਬਣਾਉਣ ਮਿੰਟੂ ਉਸਤਾਦ ਨੇ ਹੁਣ। ਆਹ ਥੋੜ੍ਹੇ ਫੁੱਲਦੇ ਹੁਣ ਫੁਲਕੇ। ਬਸ ਥੋੜ੍ਹੀ ਕੁ ਦੇਰ ਨੂੰ ਫਿਰ ਖਾ ਕੇ ਰੋਟੀ ਫੇਰ ਸੌ ਜਾਣਾ। 5 ਦਿਨ ਹੋ ਗਏ ਪਲਾਂਟ 'ਚ ਖੜ੍ਹਿਆਂ ਨੂੰ, ਕਿਆ ਪਤਾ ਕਦ ਕਰਦੇ ਖਾਲੀ ਗੱਡੀਆਂ ਇਹ। ਉਹ ਢੋਲ ਜਿਹਾ ਇਹਨਾਂ ਦਾ ਖਾਲੀ ਨਹੀਂ ਹੋਣ ਜਾਇਆ ਕਰਦਾ। ਕਿਉਂ ਮਿੰਟੂ ਉਸਤਾਦ?
ਹੋਰ ਮਾਂ ਸਿਆਪਾ ਪਾਇਆ ਸਾਡੀ ਜਾਨ, ਪਰਲੀ ਲਾਈਟ ਵੀ ਜਗਾ ਲੈ।
ਬਸ ਬੰਦਾ।
ਫੁੱਲ ਜਾਣੀ ਦੇਖੀਂ। ਗਰੰਟੀ ਹੈ ਰੋਟੀ ਜਿਹੜੀ ਫੁੱਲੇ ਨਾ ਭੈਣ, ਇੱਕ ਇੱਕ ਰੋਟੀ ਫੁੱਲਦੀ।
ਅਸੀਂ ਬਣਾ ਲਈ ਰੋਟੀ ਰੂਟੀ, ਹੁਣ ਲੱਗੇ ਆਪਾਂ ਰੋਟੀ ਖਾਣ। ਆ ਚੈੱਕ ਕਰੋ, ਭਾ ਨੇ ਰੋਟੀ
ਇਹ ਆ ਸਾਡਾ ਆਲੂ, ਟਮਾਟਰ, ਪਨੀਰ, ਪਿਆਜ਼ ਪੂਜ ਸਾਰਾ ਮਿਕਸ। ਇਹ ਆ ਸਾਡਾ ਸਲਾਦ।
ਇਹ ਸਲਾਦ ਆ। ਆਹ ਬਣਾਈ ਆਪਾਂ ਸਬਜ਼ੀ, ਆਹ ਬਣਾਈਆਂ ਰੋਟੀਆਂ ਬਾਈ ਨੇ।
ਉਧਰ ਸਾਡੇ ਚੌਲ ਵੀ ਪਏ ਪਲਾਓ ਵਾਲੇ।
ਉਧਰ ਪਲਾਓ ਪਿਆ ਸਾਡਾ ਕੁੱਕਰ ਮਾ। ਚਲੋ ਠੀਕ ਆ ਬਾਈ ਜੀ, ਕੱਲ੍ਹ ਮਿਲਦੇ ਸਵੇਰੇ। ਰਾਮ ਰਾਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।